ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sifft boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਉਹ ਲੈ ਕੇ ਆਏ ਆ। ਉਹਨਾਂ ਵਿੱਚ ਹੈਂਡ ਵਰਕ ਦਾ ਲਹਿੰਗੇ ਵਾਲਾ ਸੂਟ ਹੋਊਗਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸਾਰੇ ਅਨਸਟਿਚ ਸੂਟ ਰਹਿਣ ਵਾਲੇ ਨੇ ਆਪਣੇ, ਠੀਕ ਹੈ। ਇਹਦੇ ਵਿੱਚ ਪਸ਼ਮੀਨੇ ਦੇ ਸੂਟ ਆ, ਉਹ ਵੀ ਦਿਖਾਵਾਂਗੇ, ਠੀਕ ਹੈ। ਹੋਰ ਵੀ ਸਿੰਥੈਟਿਕ ਸੂਟ ਨੇ, ਬਰਬਰੀ ਵਗੈਰਾ ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਵੀਡੀਓ ਦੇ ਨਾਲ ਜੁੜੇ ਰਹਿਣਾ ਜੀ, ਬਿਲਕੁਲ ਵੀ ਸਕਿਪ ਨਾ ਕਰਿਓ, ਤਾਂ ਕਿ ਜਿਹੜੀ ਸਾਰੀ ਆਪਾਂ ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਉਹ ਸਾਰਾ ਪ੍ਰੋਪਰ ਤੁਹਾਨੂੰ ਪਤਾ ਲੱਗ ਸਕੇ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਦੇਖੋ ਸੂਟ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਬਰਬਰੀ ਦੇ ਸੂਟ ਦਿਖਾਉਣ ਲੱਗੇ ਹਾਂ। ਆਪਣੇ ਕੋਲੇ ਕਾਫੀ ਪ੍ਰਿੰਟ ਆਏ ਸੀਗੇ, ਬਹੁਤ ਸੋਹਣੇ ਸੂਟ ਨੇ ਬਰਬਰੀ ਦੇ ਵੀ, ਠੀਕ ਹੈ ਜੀ। ਇੱਕ ਤਾਂ ਇਹਦੇ ਵਿੱਚ ਆਹ ਕਲਰ ਹੈ, ਇਹ ਪ੍ਰੋਪਰ ਬਰਬਰੀ ਦੀ ਸ਼ਰਟ ਹੈ, ਬਹੁਤ ਸੋਹਣਾ ਇਹਦਾ ਪ੍ਰਿੰਟ ਜਿਹੜਾ ਉਹ ਰਹਿਣ ਵਾਲਾ ਹੈਗਾ, ਠੀਕ ਹੈ। ਬਹੁਤ ਹੀ ਸੋਹਣੀ ਲੁੱਕ ਹੈ। ਆਪਾਂ ਜਦੋਂ ਇਹਨੂੰ ਸਟਿਚ ਕੀਤਾ, ਸੂਟ ਨੂੰ ਰੈਡੀ ਕੀਤਾ, ਬਾਅਦ ਚ ਵੀ ਆਪਾਂ ਇਹਦੀ ਫਾਈਨਲ ਲੁੱਕ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ, ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਊਗਾ ਇਹ, ਬਹੁਤ ਸੋਹਣੀ ਡਿਜ਼ਾਈਨਿੰਗ ਦਵਾਂਗੇ ਆਪਾਂ ਇਹਨੂੰ। ਤੇ ਇਹਦੇ ਨਾਲ ਨਾ ਮਸਲੀਨ ਦੀ ਜਿਹੜੀ ਆ ਉਹ ਬਾਟਮ ਰਹੂਗੀ। ਬਹੁਤ ਬਿਲਕੁਲ ਜੈਨੂਇਨ ਜੇ ਪ੍ਰਾਈਸ ਦਾ ਸੂਟ ਹੈ ਜੀ ਇਹ, ਠੀਕ ਹੈ। ਬਹੁਤ ਸੋਹਣਾ ਸੂਟ ਹੈ, ਓਨਲੀ ਗਿਆਰਾਂ ਸੌ ਰੁਪਏ ਦਾ ਸੂਟ ਆਪਣਾ ਤੁਹਾਨੂੰ ਮਿਲ ਜੂਗਾ ਇਹ, ਠੀਕ ਹੈ। ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਆਪਣੇ ਕੋਲ ਪ੍ਰਿੰਟ ਨੇਗੇ। ਤੇ ਨੈਕਸਟ ਵਾਲਾ ਜੀ ਇਹਦੇ ਵਿੱਚ ਆਹ ਵਾਲਾ ਸੂਟ ਰਹੂਗਾ, ਇਹ ਵੀ ਬਰਬਰੀ ਦੀ ਸ਼ਰਟ ਹੈਗੀ, ਠੀਕ ਹੈ। ਬਰਬਰੀ ਦਾ ਰਹਿਣ ਵਾਲਾ ਸੂਟ ਹੈ, ਬਹੁਤ ਸੋਹਣਾ। ਬਰਬਰੀ ਦੇ ਹੀ ਆਪਾਂ ਇਹਦੇ ਨਾਲ ਦੁਪੱਟਾ ਟਾਈ ਡਾਈ ਕਰਵਾ ਕੇ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਜੀ ਕਰੇਪ ਦੀ ਬਾਟਮ ਰਹੂਗੀ, ਠੀਕ ਹੈ। ਇਹ ਵਾਲੇ ਪ੍ਰਿੰਟ ਨਾਲ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਪਿਓਰ ਬਰਬਰੀ ਦੀ ਸ਼ਰਟ ਹੈ ਇਹ, ਬਹੁਤ ਜ਼ਿਆਦਾ ਸੋਹਣੀ, ਠੀਕ ਹੈ। ਇਹ ਵਾਲੀ ਇਹਦੇ ਨਾਲ ਬਾਟਮ ਰਹੂਗੀ। ਇਹਨੂੰ ਵੀ ਆਪਾਂ ਸਟਿਚਿੰਗ ਸਟਾਈਲ ਦੇ ਵਿੱਚ ਬਹੁਤ ਹੀ ਸੋਹਣਾ ਜਿਹੜਾ ਹੈਗਾ ਰੈਡੀ ਕਰਾਂਗੇ, ਠੀਕ ਹੈ। ਥਰਡ ਵਾਲਾ ਜੀ ਹੈਗਾ ਆਪਣੇ ਕੋਲ ਇਹ ਵਾਲਾ, ਠੀਕ ਹੈ। ਇਹ ਵੀ ਬਰਬਰੀ ਦੀ ਹੋਈ ਹੈਗੀ ਸ਼ਰਟ, ਇਹ ਵੀ ਬਰਬਰੀ ਦਾ ਪ੍ਰਿੰਟ ਰਹਿਣ ਵਾਲਾ ਹੈ। ਇਹਦੇ ਉੱਪਰ ਨਾ ਥੋੜਾ ਥੋੜਾ ਵਰਕ, ਹੈਂਡ ਵਰਕ ਜਿਹੜੀ ਨੂੰ ਆਪਾਂ ਕਹਿੰਦੇ ਦਬਕੇ ਦਾ ਕੰਮ ਹੈ, ਉਹਦੇ ਨਾਲ ਨਾ ਜਿਹੜੇ ਆਹ ਵਾਲੇ ਇਹਦੇ ਵਿੱਚ ਪੱਤੇ ਬਣੇ ਹੋਏ ਆ, ਵੱਡੇ ਵੱਡੇ ਪ੍ਰਿੰਟ ਬਣਿਆ ਹੋਇਆ, ਇਹਨੂੰ ਨਾ ਆਹ ਵਾਲੇ ਦਬਕੇ ਦੇ ਨਾਲ ਨਾ ਹਾਈਲਾਈਟ ਕੀਤਾ ਹੋਇਆ। ਤੁਸੀਂ ਦੇਖੋ ਕਿੰਨਾ ਸੋਹਣਾ, ਵਿੱਚ ਇਹਦੇ ਹੈਗੇ ਆ ਸਾਰੇ ਨੋਟਸ ਬਣੇ ਹੋਏ ਨੇਗੇ ਗ੍ਰੇ ਕਲਰ ਦੇ ਥ੍ਰੈਡ ਨਾਲ, ਠੀਕ ਹੈ। ਬਹੁਤ ਸੋਹਣਾ ਆਪਣਾ ਸੂਟ ਇਹ ਰਹਿਣ ਵਾਲਾ ਹੈਗਾ, ਦੇਖੋ ਤੁਸੀਂ। ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਨੇ ਜਿਹੜੇ ਉਹ ਮਿਲ ਜਾਣਗੇ। ਇਹ ਵਾਲਾ ਇਦਾਂ ਨਾ ਘੇਰੇ ਦੇ ਉੱਪਰ ਕੀਤਾ ਹੋਇਆ ਇਹਨਾਂ ਨੇ ਕੰਮ ਸਾਰਾ, ਠੀਕ ਹੈ। ਇਹ ਵਾਲੀਆਂ ਜਿਹੜਾ ਆਹ ਬਾਰਡਰ ਹੈ, ਇਹ ਵਾਲੀਆਂ ਜੀ ਇਹਦੀਆਂ ਸਲੀਵਸ ਰਹਿਣਗੀਆਂ, ਆਹ ਵਾਲੀਆਂ ਇੱਥੋਂ ਇਹਦੀਆਂ ਸਲੀਵਸ ਨੇ ਜਿਹੜੀਆਂ ਉਹ ਰਹਿਣਗੀਆਂ, ਠੀਕ ਹੈ ਜੀ। ਤੇ ਇਹ ਵਾਲਾ ਇੱਥੋਂ ਇਹਦਾ ਫਰੰਟ ਹੋਊਗਾ। ਆਹ ਬਹੁਤ ਸੋਹਣੀ ਹਾਈਲਾਈਟਿੰਗ ਕੀਤੀ ਹੋਈ ਹੈ ਇਹਦੇ ਉੱਪਰ, ਤੁਸੀਂ ਦੇਖ ਸਕਦੇ ਕਿੰਨਾ ਸੋਹਣਾ ਗ੍ਰੇ ਕਲਰ ਦੇ ਉੱਪਰ ਬਹੁਤ ਹੀ ਸੋਹਣਾ ਮਹਿੰਦੀ ਜਿਹੇ ਕਲਰ ਦਾ ਪ੍ਰਿੰਟ ਹੈ ਜਿਹੜਾ ਬਣਿਆ ਹੋਇਆ ਹੈਗਾ। ਇਹਦੇ ਨਾਲ ਵੀ ਆਹ ਮਸਲੀਨ ਦੀ ਗ੍ਰੇ ਕਲਰ ਦੀ ਹੀ ਬਾਟਮ ਰਹੂਗੀ, ਠੀਕ ਹੈ ਜੀ। ਦੇਖੋ ਕਿੰਨੇ ਸੋਹਣੇ ਸੂਟ ਨੇ ਇਹ ਆਪਣੇ ਸਾਰੇ। ਇਹਦੇ ਵਿੱਚ ਵੀ ਤੁਹਾਨੂੰ ਹੋਰ ਕਲਰ ਵੀ ਮਿਲ ਜਾਣਗੇ। ਇਹਦਾ ਪ੍ਰਾਈਸ ਇਹਨਾਂ ਤੋਂ ਥੋੜਾ ਜ਼ਿਆਦਾ ਰਹੂਗਾ, ਠੀਕ ਹੈ, ਪਰ ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਦੇ ਸੂਟ ਨੇ ਜਿਹੜੇ ਆਪਣੇ ਬਣੇ ਹੋਏ ਨੇ ਇਹ, ਠੀਕ ਹੈ ਜੀ। ਨੈਕਸਟ ਵਾਲਾ ਸੂਟ ਹੈ ਜੀ ਆਪਣਾ ਇਹ।
ਤੇ ਨੈਕਸਟ ਵਾਲਾ ਜੀ ਆਪਣਾ ਇਹ ਵੀ ਰਹੂਗਾ ਸੂਟ। ਇਹ ਬਹੁਤ ਸੋਹਣਾ ਨਾ, ਬਿਲਕੁਲ ਜੈਨੂਇਨ ਜੇ ਪ੍ਰਾਈਸ ਤੇ ਬਹੁਤ ਹੀ ਸੋਹਣੀ ਲੁੱਕ ਦਾ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਊਗਾ। ਇਹ ਨਾ ਇਹਦਾ ਟਾਈ ਡਾਈ ਵਾਲੀ ਸ਼ਰਟ ਹੈਗੀ, ਤੁਸੀਂ ਦੇਖ ਸਕਦੇ ਹੋ। ਇਹ ਨਾ ਲੈਕਮੇ ਸਿਲਕ ਦੇ ਉੱਪਰ ਸਟਾਫ ਹੈ ਜਿਹੜੇ ਸ਼ਰਟ ਦਾ ਜਿਹੜਾ ਹੈਗਾ ਪੂਰਾ, ਬਹੁਤ ਸੋਹਣੀ ਸ਼ਾਈਨ ਰਹੂਗੀ ਇਹਦੀ, ਠੀਕ ਹੈ। ਤੇ ਬਹੁਤ ਹੀ ਸੋਹਣਾ ਇਦਾਂ ਟਾਈ ਡਾਈ ਦੇ ਵਿੱਚ ਇਹ ਸਾਰਾ ਸੂਟ ਬਣਿਆ ਹੋਇਆ ਹੈਗਾ। ਤੇ ਇਹ ਵਾਲੀ ਇਹਦੇ ਨਾਲ ਸੈਮੀ ਸਿਲਕ ਦੀ ਹੈ ਜਿਹੜੀ ਬਾਟਮ ਰਹੂਗੀ ਜੀ, ਠੀਕ ਹੈ। ਇਹ ਸ਼ਰਟ ਜਦੋਂ ਰੈਡੀ ਹੋ ਗਏ ਸਾਰਾ ਸੂਟ, ਇਹਦੇ ਨਾਲ ਆਪਾਂ ਥੋੜਾ ਥੋੜਾ ਵਰਕ ਕਰਾ ਦਾਂਗੇ ਕਾਰੀਗਰ ਤੋਂ, ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਊਗਾ ਇਹ। ਤੇ ਟੈਬੀ ਲਾਈਨਿੰਗ ਦਾ ਜੀ ਇਹਦੇ ਨਾਲ ਦੁਪੱਟਾ ਰਹੂਗਾ, ਇਹ ਵੀ ਟਾਈ ਡਾਈ ਵਾਲਾ ਹੀ ਰਹੂਗਾ ਸੇਮ। ਦੇਖੋ, ਇਹ ਜਿੱਦਾਂ ਸ਼ਰਟ ਹੈ, ਇਹਦੇ 'ਚ ਮਤਲਬ ਕਿ ਵੱਡੇ ਬਾਕਸ ਬਣੇ ਹੋਏ ਆ, ਠੀਕ ਹੈ। ਕਲਰ ਬਹੁਤ ਕਲਰ ਕੰਟਰਾਸਟ ਹੈ ਇਹਦਾ, ਬਹੁਤ ਜ਼ਿਆਦਾ ਪਿਆਰਾ ਰਿਹਾ ਹੋਇਆਗਾ, ਠੀਕ ਹੈ ਜੀ। ਤੇ ਇਹ ਵਾਲਾ ਆਪਣਾ ਦੁਪੱਟਾ ਹੋਊ, ਇਹਦੇ 'ਚ ਛੋਟਾ ਬਣਿਆ ਹੋਊਗਾ ਟਾਈ ਡਾਈ ਨਾਲ, ਜਿੱਦਾਂ ਇਹ ਆਪਾਂ ਡਿਜੀਟਲ ਪ੍ਰਿੰਟ ਦਾ ਬਣਾਇਆ ਹੈਗਾ, ਬਹੁਤ ਸੋਹਣਾ ਬਣਿਆ ਹੋਇਆ ਹੈਗਾ, ਪੂਰਾ ਖੁੱਲਾ ਡੁੱਲਾ ਆਪਣਾ ਦੁਪੱਟਾ ਹੈ ਇਹ। ਦੇਖੋ, ਜਿੱਦਾਂ ਕਈਆਂ ਦੀ ਹਾਈਟ ਵੱਡੀ ਹੁੰਦੀ ਆ ਹਨਾ, ਉਹਨਾਂ ਨੂੰ ਛੋਟੇ ਦੁਪੱਟੇ ਵੀ ਨਹੀਂ ਪਸੰਦ ਕਰਦੇ ਹੁੰਦੇ ਲੈਣੇ, ਤਾਂ ਪੂਰਾ ਨਾ ਖੁੱਲਾ ਡੁੱਲਾ ਦੁਪੱਟਾ ਹੈ ਇਹ, ਤੁਸੀਂ ਦੇਖ ਸਕਦੇ ਹੋ। ਢਾਈ ਮੀਟਰ ਦੀ ਕਟਿੰਗ ਹੈ ਜੀ ਦੁਪੱਟੇ ਦੀ, ਤੇ ਉਂਝ ਵੀ ਵੀ ਇਹਦਾ ਨਾ ਮਤਲਬ ਦੁਪੱਟੇ ਦਾ ਵਾਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਖੁੱਲਾ ਡੁੱਲਾ ਬਣਿਆ ਹੋਇਆ ਹੈਗਾ। ਤੇ ਢਾਈ ਮੀਟਰ ਦੀ ਆਪਣੀ ਪ੍ਰੋਪਰ ਸ਼ਰਟ ਰਹੂਗੀ, ਠੀਕ ਹੈ ਜੀ। ਤਿੰਨ ਮੀਟਰ ਦੀ ਆਪਣੀ ਬਾਟਮ ਰਹੂਗੀ। ਬਹੁਤ ਸੋਹਣਾ। ਇਹਦੇ 'ਚ ਵੀ ਨਾ ਕਾਫੀ ਕਲਰ ਨੇ ਆਪਣੇ ਕੋਲ, ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੂੰਗੀ ਕਿ ਕਿਸੇ ਨੂੰ ਚਾਹੀਦਾ ਹੁੰਦਾ, ਠੀਕ ਹੈ, ਤਾਂ ਸਾਨੂੰ ਦੱਸਿਓ ਜ਼ਰੂਰ। ਤੇ ਇੱਕ ਆਪਣਾ ਇਹ ਵਾਲਾ ਸੂਟ ਰਹੂਗਾ ਜੀ, ਇਹ ਹੈਗਾ ਆਪਣਾ ਆਰੀ ਵਰਕ ਦਾ ਸੂਟ ਪਸ਼ਮੀਨੇ ਦਾ, ਠੀਕ ਹੈ। ਓਨਲੀ ਹਜ਼ਾਰ ਰੁਪਏ ਦਾ ਸੂਟ ਹੈ ਇਹ। ਦੇਖੋ ਨਾ, ਉਂਝ ਵੀ ਪ੍ਰਿੰਟਡ ਜੇ ਆਪਾਂ ਪਸ਼ਮੀਨੇ ਦੇ ਲੈਣੇ ਤਾਂ ਹਜ਼ਾਰ ਤੋਂ ਘੱਟ ਤਾਂ ਉਹ ਵੀ ਨਹੀਂ ਆਪਾਂ ਨੂੰ ਕਿਤੇ ਮਿਲਦੇ ਹੈਗੇ ਸੂਟ। ਇਹ ਤੇ ਬਿਲਕੁਲ ਕੋਈ ਬੂਰ ਨਹੀਂ ਆਉਂਦਾ ਹੈ ਨਾ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਸਟਾਫ ਹੈ, ਕੋਈ ਬੂਰ ਦੀ ਇਹਦੀ ਇਦਾਂ ਆਪਾਂ ਨੂੰ ਕੋਈ ਕੰਪਲੇਂਟ ਨਹੀਂ ਹੈਗੀ। ਤੇ ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆਂਗੀ। ਤੇ ਇੱਕ ਨਾ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਆ ਵੀ ਇਦਾਂ ਨਾ ਸਾਰੇ ਜਣੇ ਸਾਨੂੰ ਆਪਣਾ ਨੰਬਰ ਦਿੱਤਾ ਹੁੰਦਾ, ਸਕਰੀਨ ਦੇ ਉੱਪਰ ਚੱਲ ਰਿਹਾ ਹੁੰਦਾ ਹੈਗਾ, ਉਹਦੇ ਤੇ ਨਾ ਮੈਸੇਜ ਜ਼ਰੂਰ ਹੈਲੋ ਦਾ ਕਰ ਦਿਆ ਕਰੋ, ਕਿਉਂਕਿ ਜਿਹੜੇ ਇਹ ਵਾਲੇ ਸੂਟ ਹੁੰਦੇ ਨੇ ਇਹ ਤਾਂ ਮੈਂ ਵੀਡੀਓਜ਼ ਦੇ ਵਿੱਚ ਬਹੁਤ ਘੱਟ ਦਿਖਾਉਂਦੀ ਹਾਂ, ਕਿਉਂਕਿ ਟਾਈਮ ਹੀ ਨਹੀਂ ਇੰਨਾ ਹੁੰਦਾ। ਵੀਡੀਓਜ਼ ਦੇ ਵਿੱਚ ਤਾਂ ਸਿਰਫ ਆਪਾਂ ਹੈਂਡ ਵਰਕ ਦੇ ਸੂਟ, ਵਰਕ ਵਾਲੇ ਸੂਟ ਉਹ ਜ਼ਿਆਦਾ ਦਿਖਾਉਂਦੇ ਰਹਿੰਦੇ ਆ, ਕਿਉਂਕਿ ਉਹ ਜ਼ਿਆਦਾ ਆਪਾਂ ਰੈਡੀ ਕਰਦੇ ਹਾਂ, ਜਦੋਂ ਸਟਿਚ ਹੋਇਆ ਹੁੰਦਾ, ਸਾਰਾ ਕੁਝ ਹੁੰਦਾ, ਉਹ ਡੰਮੀ ਦੇ ਪਾ ਕੇ ਆਪਾਂ ਦਿਖਾਉਂਦੇ ਹਾਂ ਜ਼ਿਆਦਾ। ਇਹ ਤਾਂ ਨਾ ਇਦਾਂ ਹੀ ਲੰਘ ਜਾਂਦੇ ਨੇ ਸਾਰੇ, ਠੀਕ ਹੈ। ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰਿਆ ਕਰੋ ਤਾਂ ਕਿ ਜਿਹੜੇ ਇਹ ਨੇ, ਇਹ ਤਾਂ ਆਪਾਂ ਡੇਲੀ ਸਟੇਟਸ ਲਗਾਉਂਦੇ ਰਹਿੰਦੇ ਹਾਂ ਨਿਊ ਨਿਊ ਪ੍ਰਿੰਟ ਦੇ ਸੂਟਾਂ ਦੇ, ਜਿੱਦਾਂ ਕਿ ਸੀਜ਼ਨ ਚੱਲ ਰਿਹਾ ਹੁੰਦਾ ਉਹਦੇ ਅਕੋਰਡਿੰਗ ਸਾਰਾ, ਠੀਕ ਹੈ, ਆਪਾਂ ਸਟੇਟਸ ਲਗਾਉਂਦੇ ਹੁੰਦੇ ਹਾਂ, ਉਹ ਤੁਸੀਂ ਦੇਖ ਕੇ ਸਾਨੂੰ ਮੈਸੇਜ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਤੇ ਚਲੋ ਲੈਣਾ ਨਾ ਲੈਣਾ ਆਪਣੀ ਮਰਜ਼ੀ ਹੁੰਦੀ ਹੈ, ਪਰ ਐਂ ਇੱਕ ਵਾਰ ਤੁਹਾਡੇ ਤੱਕ ਵੈਰਾਈਟੀ ਤਾਂ ਪਹੁੰਚ ਜਾਂਦੀ ਹੈ ਨਾ ਸਾਰਿਆਂ ਕੋਲੇ। ਤੇ ਇਹ ਮੈਂ ਤੁਹਾਨੂੰ ਦਿਖਾਉਣੀ ਆ ਹੁਣ, ਇਹ ਆਰੀ ਵਰਕ ਦਾ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਠੀਕ ਹੈ ਜੀ। ਕਾਪਰ ਸ਼ੇਡ ਦਾ ਸੂਟ ਰਹਿਣ ਵਾਲਾ ਇਹ ਆਪਣਾ, ਠੀਕ ਹੈ। ਵਿੱਚ ਇਹਦੇ ਪ੍ਰਿੰਟ ਵੀ ਬਣਿਆ ਹੋਇਆ ਤੇ ਉੱਪਰ ਆਰੀ ਦਾ ਵਰਕ ਹੈ ਜਿਹੜਾ ਉਹ ਹੋਇਆ ਸਾਰਾ। ਤੇ ਇਹ ਵਾਲਾ ਜੀ ਇਹਦੇ ਨਾਲ ਸੈਲਫ ਪ੍ਰਿੰਟ ਦਾ ਕਾਪਰ ਬਾਟਮ ਰਹੂਗੀ।
ਦੇਖੋ, ਇਹ ਵਾਲੀ ਇਹਦੀ ਬਾਟਮ ਰਹੂਗੀ ਨਾਲ, ਠੀਕ ਹੈ ਜੀ। ਤੇ ਇਹ ਵਾਲੀ ਸ਼ਰਟ ਹੈਗੀ ਆਪਣੀ ਆਹ ਵਾਲੀ, ਤੇ ਇਹ ਨਾਲ ਬਾਟਮ ਹੋਊਗੀ ਸੈਲਫ ਪ੍ਰਿੰਟ ਦੀ, ਪਲੇਨ ਨਹੀਂ ਹੈਗੀ। ਤੁਸੀਂ ਦੇਖੋ, ਇਹਦੇ ਵਿੱਚ ਨਾ ਆਹ ਸਾਰਾ ਇਹਦਾ ਸੈਲਫ ਪ੍ਰਿੰਟ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ ਕਾਪਰ ਦਾ। ਇਹਦੇ ਵਿੱਚ ਵੀ ਨਾ ਆਪਾਂ ਨੂੰ ਪੰਜ ਕਲਰ ਮਿਲ ਜਾਣਗੇ, ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰ ਦੂੰਗੀ ਵੀ ਜਿਹੜੇ ਕਲਰ ਮਿਲ ਜਾਣਗੇ ਤੁਹਾਨੂੰ। ਓਨਲੀ ਹਜ਼ਾਰ ਰੁਪਏ ਦਾ ਸੂਟ ਹੈ ਜੀ ਆਪਣਾ, ਠੀਕ ਹੈ। ਬਹੁਤ ਹੀ ਜੈਨੂਇਨ ਜਿਹੇ ਪ੍ਰਾਈਸ ਨੇ ਸਾਰੇ ਸੂਟਾਂ ਦੇ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਨੇ ਇਹ, ਠੀਕ ਹੈ। ਤੇ ਇਹ ਵਾਲਾ ਜੀ ਆਪਣਾ ਵੈਲਵਟ ਦਾ ਸੂਟ ਹੈਗਾ ਪ੍ਰਿੰਟਡ। ਦੇਖੋ, ਇਹ ਵੀ ਬਿਲਕੁਲ ਜੈਨੂਇਨ ਜਿਹੇ ਪ੍ਰਾਈਸ ਦਾ ਸੂਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ। ਇਹਦੇ 'ਚ ਵੀ ਤੁਹਾਨੂੰ ਹੋਰ ਬਹੁਤ ਸੂਟ ਮਿਲ ਜਾਣਗੇ ਤੇ ਇਹ ਵਾਲਾ ਇਹਦੇ ਨਾਲ ਸਟਾਲ ਰਹੂਗਾ, ਠੀਕ ਹੈ ਜੀ। ਦੇਖੋ, ਇੱਦਾਂ ਇਹ ਵਾਲਾ ਇਹਦੇ ਨਾਲ ਸਟਾਲ ਰਹੂਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਕਲਰ ਵੀ ਬਹੁਤ ਪਿਆਰਾ ਇਹਦਾ, ਰਾਣੀ ਸ਼ੇਡ ਹੈਗਾ ਸੂਟ ਦਾ ਕਲਰ, ਠੀਕ ਹੈ। ਤੇ ਬਹੁਤ ਸੋਹਣਾ ਬਰੀਕ ਜਿਹਾ ਇਹਦੇ ਵਿੱਚ ਪ੍ਰਿੰਟ ਹੈ ਜਿਹੜਾ ਬਣਿਆ ਹੋਇਆ ਹੈਗਾ। ਇਹਨੂੰ ਵੀ ਆਪਾਂ ਡਿਜ਼ਾਈਨਿੰਗ ਦਵਾਂਗੇ ਸੂਟ ਨੂੰ ਜਦੋਂ ਸਟਿਚ ਕਰਾਂਗੇ, ਠੀਕ ਹੈ। ਬਹੁਤ ਜ਼ਿਆਦਾ ਸੌਫਟ ਸੌਫਟ ਵਾਲੀ ਵੈਲਵਟ ਹੈਗੀ ਇਹ, ਪੂਰੀ ਵਧੀਆ ਵਾਲੀ, ਠੀਕ ਹੈ ਜੀ। ਤੇ ਇਦਾਂ ਤੁਸੀਂ ਕੋਈ ਵੀ ਸੂਟ ਹੁੰਦਾ ਤਾਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਬਾਕੀ ਵਰਕ ਹੁੰਦਾ, ਕੁਝ ਵੀ ਹੁੰਦਾ, ਆਪਣੇ ਕੋਲ ਸਾਰਾ ਕੁਝ ਅਵੇਲੇਬਲ ਹੈਗਾ, ਠੀਕ ਹੈ ਜੀ। ਤੇ ਨੈਕਸਟ ਆਪਾਂ ਤੁਹਾਨੂੰ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਉਹ ਲਾਸਟ ਤੇ ਆਪਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ। ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ ਜੀ, ਬਿਲਕੁਲ ਵੀ ਸਕਿਪ ਨਾ ਕਰਿਓ। ਦੇਖੋ ਜੀ, ਜਿਹੜਾ ਆਪਾਂ ਇਹ ਵਾਲਾ ਸੂਟ ਰੈਡੀ ਕੀਤਾ, ਇਹ ਹੈਂਡ ਵਰਕ ਦਾ ਸਾਰਾ ਸੂਟ ਰਹੂਗਾ। ਹਜੇ ਅਨਸਟਿਚ ਸੂਟ ਹੈ, ਆਪਾਂ ਇਹਨੂੰ ਸਟਿਚ ਨਹੀਂ ਕੀਤਾ ਹੈਗਾ। ਬਹੁਤ ਜ਼ਿਆਦਾ ਸੋਹਣਾ ਹੈ ਇਹ ਵੀ ਨਾ। ਆਪਾਂ ਬਹੁਤ ਸੋਹਣਾ ਸਿਲਕ ਦੇ, ਪਿਓਰ ਸਿਲਕ ਦੀ ਸਟੱਫ ਤੇ ਆਪਾਂ ਇਹਨੂੰ ਰੈਡੀ ਕੀਤਾ ਸ਼ਰਟ ਨੂੰ, ਠੀਕ ਹੈ। ਆਹ ਆਪਣਾ ਡਾਰਕ ਫਰੋਜੀ ਕਲਰ ਰੱਖਿਆ ਆਪਾਂ ਇਹਦਾ। ਦੇਖੋ ਤੁਸੀਂ ਕਿੰਨਾ ਬਰੀਕੀ ਦੇ ਨਾਲ ਇਹ ਤੇ ਸਾਰਾ ਦੇਖਿਓ ਤੁਸੀਂ ਕੰਮ ਹੋਇਆ ਹੈ। ਆਹ ਵਾਲੀ ਇਹਦੀ ਹੈਗੀ ਹੈ, ਘੇਰਾ ਬਣਿਆ ਹੋਇਆ ਹੈਗਾ, ਬਾਕਸ ਬਣੇ ਹੋਏ ਆ ਵਿੱਚ, ਇਦਾਂ ਸੋਹਣਾ ਕਟਦਾਨਾ, ਮੋਤੀ ਦਬਕਾ ਵਗੈਰਾ ਸਾਰਾ ਕੰਮ ਹੋਇਆ ਹੋਇਆ ਇਹਦੇ ਵਿੱਚ, ਠੀਕ ਹੈ। ਇਹ ਵਾਲੀ ਘੇਰੇ ਤੇ ਆਪਾਂ ਜਿਹੜਾ ਬਾਰਡਰ ਹੈ ਇਹ ਬਣਾ ਕੇ ਫਿਰ ਉਸ ਤੋਂ ਬਾਅਦ ਚ ਆਪਾਂ ਇੱਥੇ ਆਹ ਵਾਲਾ ਇਹਦੇ ਇਦਾਂ ਫਲਾਰ ਦਿੱਤਾ ਹੈਗਾ, ਠੀਕ ਹੈ ਜੀ। ਤੇ ਬਹੁਤ ਸੋਹਣੀ ਇਹਦੀ ਕੁਆਲਿਟੀ ਹੈ ਜਿਹੜੀ ਆਪਣੇ ਕੰਮ ਦੀ, ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ ਜਿਹੜਾ ਵਰਕ ਹੋਇਆ ਹੋਇਆ ਹੈਗਾ, ਠੀਕ ਹੈ। ਇਹ ਵਾਲੇ ਦੋਨਾਂ ਇਹਦੇ ਉੱਪਰ ਇਦਾਂ ਸੈਂਟਰ ਪੈਨਲ ਜਾਂਦੇ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਇਦਾਂ ਸੈਂਟਰ ਪੈਨਲ ਬਣੇ ਹੋਏ ਆ ਤੇ ਇਹ ਵਾਲੀ ਜੀ ਇਹਦੀ ਨੈਕ ਰਹੂਗੀ ਨਾਲ, ਠੀਕ ਹੈ। ਨੈਕ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਇਦਾਂ ਨਾ ਜਿੱਦਾਂ ਘੇਰੇ ਦੇ ਉੱਪਰ ਆਪਾਂ ਛੋਟੇ ਛੋਟੇ ਬਾਕਸ ਬਣਾਏ ਸੀਗੇ, ਇਦਾਂ ਨੈਕ ਦੇ ਉੱਪਰ ਆਪਾਂ ਆਹ ਸਾਰਾ ਸਤਾਰੇ ਦਾ ਕੰਮ ਕਰਕੇ, ਠੀਕ ਹੈ, ਵੀ ਨੈਕ ਰੱਖੀ ਹੈ, ਹਲਕੀ ਜਿਹੀ ਵੀ ਨੈਕ। ਤੇ ਦੇਖੋ ਇਦਾਂ ਸਾਰੇ ਆਪਾਂ ਬਾਕਸ ਇਹਦੇ ਨੈਕ ਦੇ ਉੱਪਰ ਵੀ ਬਣਾਏ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਪੀਸ ਇਹ ਬਣ ਕੇ ਰੈਡੀ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਦਾਂ ਪ੍ਰੋਪਰ ਸ਼ਰਟ ਹੈ ਇਹ ਨਾ, ਸ਼ਾਰਟ ਸ਼ਰਟ ਲਹਿੰਗੇ ਨਾਲ ਆਪਾਂ ਰੈਡੀ ਕੀਤੀ ਹੈ, ਠੀਕ ਹੈ ਜੀ। ਤੇ ਸਲੀਵਸ ਦਾ ਕੰਮ ਹੈ ਜਿਹੜਾ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆਂਗੀ। ਆਹ ਦੇਖੋ ਜੀ, ਇਹ ਵਾਲੀਆਂ ਆਪਾਂ ਇਹਦੇ ਨਾਲ ਨਾ ਸਲੀਵਸ ਬਣਾਈਆਂ ਨੇ ਇਹਦੀਆਂ, ਠੀਕ ਹੈ। ਇਦਾਂ ਹੀ ਜਿੱਦਾਂ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ ਸੀਗਾ, ਇਹ ਆਪਾਂ ਘੇਰੇ ਦੇ ਉੱਪਰ ਕੰਮ ਰੱਖਿਆ ਹੈਗਾ, ਠੀਕ ਹੈ। ਇਦਾਂ ਬਾਕਸ ਬਣਾ ਕੇ ਨੈਕ ਤੇ ਵੀ ਸੇਮ ਇਹੀ ਕੰਮ ਆ। ਤੇ ਸ਼ਰਟ ਦੇ ਉਹਤੇ ਸੌਰੀ ਸਲੀਵਸ ਦੇ ਉੱਪਰ ਆਪਾਂ ਇਦਾਂ ਨੇ ਦੇ ਆਹ ਬੂਟੀਆਂ ਬਣਾਈਆਂ ਨੇ, ਤੁਸੀਂ ਦੇਖ ਸਕਦੇ ਹੋ।
ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ ਆਪਾਂ ਇਹਦੇ ਉੱਪਰ, ਪੂਰਾ ਨੀਟ ਐਂਡ ਕਲੀਨ ਹੈ ਜਿਹੜਾ ਵਰਕ ਹੋਇਆ ਹੋਇਆ ਹੈਗਾ, ਠੀਕ ਹੈ। ਬਹੁਤ ਹੀ ਸੋਹਣਾ ਸਟਾਫ ਹੈ ਇਹ, ਸਟਾਫ ਦੀ ਕੋਈ ਕੰਪਲੇਂਟ ਨਹੀਂ ਹੈਗੀ ਆਪਾਂ ਨੂੰ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਰਿਹਾ ਹੋਇਆ ਸਟਾਫ ਹੈ ਇਹ। ਤੇ ਜਿਹੜਾ ਇਹਦਾ ਲਹਿੰਗਾ ਹੈਗਾ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਨਾਲ, ਠੀਕ ਹੈ। ਤੇ ਦੇਖੋ, ਆਹ ਵਾਲਾ ਜੀ ਆਪਾਂ ਇਹਦੇ ਨਾਲ ਲਹਿੰਗਾ ਰੈਡੀ ਕੀਤਾ ਹੈਗਾ, ਠੀਕ ਹੈ। ਤੇ ਆਹ ਦੇਖੋ, ਇਹਦੇ ਉੱਪਰ ਲਹਿੰਗੇ ਦੀ ਇਹ ਨਾ ਦਾ ਆਪਣਾ ਚਾਰ ਮੀਟਰ ਦੇ ਫਲੇਅਰ ਦਾ ਕਲੀਆਂ ਵਾਲਾ ਆਪਾਂ ਇਹਦੇ ਨਾਲ ਲਹਿੰਗਾ ਰੈਡੀ ਕੀਤਾ ਹੈਗਾ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਆਪਣਾ ਹੋਇਆ ਹੈ ਪੂਰੀ ਫਿਨਿਸ਼ਿੰਗ ਦੇ ਨਾਲ। ਇਹਦੇ ਤੇ ਵੀ ਇਹ ਵਾਲੀਆਂ ਸਾਰੀਆਂ ਇਹਦੇ ਨਾਲ ਲਹਿੰਗੇ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ। ਪਹਿਲਾਂ ਤੁਸੀਂ ਇਹ ਦੇਖੋ, ਆ ਦੇਖੋ ਕਿੰਨਾ ਸੋਹਣਾ ਫਲੇਅਰ ਵੀ ਇਹਦਾ। ਇਹ ਤਾਂ ਓਨਲੀ ਫਰੰਟ ਫਰੰਟ ਹੈ ਇਹਦੀ ਇੰਨਾ ਫਲੇਅਰ ਵਾਲੀ, ਠੀਕ ਹੈ। ਐਨਾ ਹੀ ਇਹਦੀ ਬੈਕ ਸਾਈਡ ਤੇ ਬਹੁਤ ਪੂਰਾ ਖੁੱਲਾ ਫਲੇਅਰ ਬਣੂ ਬਿਲਕੁਲ। ਇਹ ਪ੍ਰਾਈਸ ਨਾ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ ਲਹਿੰਗੇ ਤੇ ਜਿਹੜਾ ਆਪਾਂ ਦੇ ਰਹੇ ਹਾਂ, ਠੀਕ ਹੈ ਜੀ। ਤੇ ਇਹ ਆਪਾਂ ਸਾਰਾ ਖੁਦ ਹੀ ਰੈਡੀ ਕੀਤਾ। ਇਹ ਜਿਹੜੀ ਸ਼ਰਟ ਸੀਗੀ, ਉਹ ਸਿਲਕ, ਪਿਓਰ ਸਿਲਕ ਦੀ ਸੀ। ਜਿਹੜਾ ਲਹਿੰਗਾ ਇਹ ਨਾ ਆਪਾਂ ਸ਼ਿਮਰ ਸਟੱਫ ਦੇ ਉੱਪਰ ਰੈਡੀ ਕੀਤਾ ਲਹਿੰਗਾ। ਤੇ ਇਹ ਦੇਖੋ ਤੁਸੀਂ, ਘੇਰੇ ਦਾ ਕਿੰਨਾ ਸੋਹਣਾ ਕੰਮ ਹੋਇਆ ਹੈ ਇਹਦੇ ਉੱਪਰ ਲਹਿੰਗੇ ਦਾ। ਹਾਂ ਦੇਖੋ, ਇਦਾਂ ਨਾ ਆਪਾਂ ਪੈਚ ਲਗਾ ਕੇ ਲਹਿੰਗੇ ਦੇ ਉੱਪਰ ਕੰਮ ਕੀਤਾ, ਸ਼ਰਟ ਨਾਲ ਦਾ ਪੈਚ ਲੱਗਿਆ ਹੋਇਆ, ਇਹ ਆਪਾਂ ਇਹਦੇ ਨਾਲ ਕੰਟਰਾਸਟ ਬਣਾਇਆ, ਠੀਕ ਹੈ ਜੀ। ਤੇ ਆ ਸਾਰਾ ਇਹਦਾ ਹੈਗਾ ਪੈਚ ਲਗਾ ਕੇ ਆਪਾਂ ਪ੍ਰੋਪਰ ਇਹਦੇ ਉੱਪਰ ਸਾਰਾ ਦਬਕਾ ਕੱਟ ਦੇਣਾ, ਮੋਤੀ, ਇਹਦਾ ਬਹੁਤ ਸਾਰਾ ਪੂਰੀ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਲਹਿੰਗੇ ਤੇ। ਦੇਖ ਸਕਦੇ ਹੋ ਤੁਸੀਂ ਫਲੇਅਰ ਇਹਦਾ, ਬਹੁਤ ਹੀ ਜ਼ਿਆਦਾ ਫਲੇਅਰ ਹੈਗਾ। ਦੇਖੋ ਲਹਿੰਗੇ ਦਾ, ਆ ਦੇਖੋ ਇੰਨਾ ਫਲੇਅਰ, ਤੇ ਆਹ ਇਹਦਾ ਸੈਕੰਡ ਪਾਰਟ ਹੈ ਜੀ, ਠੀਕ ਹੈ, ਲਹਿੰਗੇ ਦਾ ਤੁਸੀਂ ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਇਹ ਹਜੇ ਜਦੋਂ ਪ੍ਰੋਪਰ ਰੈਡੀ ਹੋ ਗਿਆ ਆਪਣਾ ਲਹਿੰਗਾ, ਉਦੋਂ ਇਹਦੀ ਲੁੱਕ ਜਿਹੜੀ ਆਉਣੀ ਹੈ ਨਾ, ਬਸ ਤੁਸੀਂ ਸਾਰੇ ਦੇਖਦੇ ਰਹਿ ਜਾਓਗੇ। ਆਪਣਾ ਕਸਟਮਰ ਤਾਂ ਪੂਰਾ ਖੁਸ਼ ਹੋਊਗਾ, ਮੈਨੂੰ ਪੂਰੀ ਗਰੰਟੀ ਹੈ ਇਹ ਚੀਜ਼ ਦੀ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਇਹ, ਬਹੁਤ ਜ਼ਿਆਦਾ ਸੋਹਣੀ ਲੁੱਕ ਦਾ ਲਹਿੰਗਾ ਰੈਡੀ ਹੋਇਆ ਹੈਗਾ ਆਪਣਾ, ਠੀਕ ਹੈ। ਬਹੁਤ ਫਿਨਿਸ਼ਿੰਗ ਦੇ ਨਾਲ ਇਹਦੇ ਉੱਪਰ ਕੰਮ ਹੋਇਆ ਹੈ, ਠੀਕ ਹੈ। ਤੁਸੀਂ ਦੁਬਾਰਾ ਵੀ ਦੇਖ ਸਕਦੇ ਹੋ ਕਿੰਨਾ ਸੋਹਣਾ ਇਦਾਂ ਬਾਕਸ ਬਣਾ, ਆਹ ਸੌਰੀ, ਆਪਾਂ ਨੇ ਪੈਚ ਦੀਆਂ ਨਾ ਇਦਾਂ ਲੇਅਰਸ ਲਾਈਆਂ ਨੇ ਇਹਦੇ ਉੱਪਰ, ਠੀਕ ਹੈ। ਜਿਵੇਂ ਆਪਾਂ ਇਹਦੇ ਵਿੱਚ ਆਹ ਸਾਰੇ ਆਹ ਦਿੱਤੇ ਨੇਗੇ, ਨੀਚੇ ਕੱਲੀ ਮੋਤੀ ਦੀ ਲਾਈਨ ਇਦਾਂ ਲਗਾਈ ਹੋਈ ਹੈ, ਫਿਰ ਉਸ ਤੋਂ ਬਾਅਦ ਚ ਆਪਾਂ ਇਹਨੂੰ ਬੇਲ ਬਣਾਈ ਹੈ ਇਹਦੇ ਉੱਪਰ, ਠੀਕ ਹੈ। ਫਿਰ ਪੈਚ ਲੱਗਿਆ ਇਹਦੇ ਉੱਪਰ, ਫਿਰ ਇਦਾਂ ਜਿਹੜੀ ਇਹਦੇ ਤੋਂ ਫਿਰ ਹੋਰ ਡਿਫਰੈਂਟ ਡਿਜ਼ਾਈਨ ਦੀ ਆਪਾਂ ਇਹਦੇ ਨਾਲ ਬੇਲ ਰੱਖੀ ਹੈ, ਠੀਕ ਹੈ ਜੀ। ਫਿਰ ਇਹ ਇਹਦੇ ਨਾਲ ਸੇਮ ਹੋ ਗਿਆ ਇਹ ਵਾਲੇ ਕੰਟਰਾਸਟ ਨਾਲ, ਤੇ ਫਿਰ ਅੱਗੇ ਇਹ ਆਪਾਂ ਵਾਈਨ ਸ਼ੇਡ ਦਾ ਪੈਚ ਲਗਾ ਕੇ ਫਿਰ ਇਹਦੇ ਉੱਪਰ ਹੈ ਜਿਹੜੀ ਆਪਾਂ ਵਰਕ ਵਗੈਰਾ ਸਾਰਾ ਇਹਦੇ ਉੱਪਰ ਦਿੱਤਾ ਹੈਗਾ, ਠੀਕ ਹੈ ਜੀ। ਤੇ ਇਹ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਸਾਰਾ ਆਪਾਂ ਖੁਦ ਆਪਣੇ ਡਿਜ਼ਾਈਨ ਦਾ ਰੈਡੀ ਕੀਤਾ ਲਹਿੰਗਾ, ਠੀਕ ਹੈ। ਤੇ ਜਿਹੜਾ ਕਸਟਮਰ ਨੇ ਆਪਾਂ ਨੂੰ ਦਿਖਾਇਆ ਸੀਗਾ, ਉਹ ਤੋਂ ਥੋੜਾ ਜਿਹਾ ਉਹਨਾਂ ਨੇ ਕਿਹਾ ਸੀ ਵੀ ਡਿਫਰੈਂਟ ਹੋਣਾ ਚਾਹੀਦਾ ਸਾਰਾ, ਫਿਰ ਆਪਾਂ ਉਹਦੇ ਤੋਂ ਹਲਕਾ ਜਿਹਾ ਇਹਨੂੰ ਡਿਫਰੈਂਟ ਡਿਜ਼ਾਈਨ ਹੈ ਜਿਹੜਾ ਉਹ ਦਿੱਤਾ ਹੈਗਾ, ਠੀਕ ਹੈ। ਤੇ ਬਾਕੀ ਇਹ ਆਪਾਂ ਕਸਟਮਰ ਦੀ ਡਿਮਾਂਡ ਤੇ ਹੀ ਸੂਟ ਆਪਣਾ ਲਹਿੰਗਾ ਸੂਟ ਹੈ ਜਿਹੜਾ ਰੈਡੀ ਕੀਤਾ ਹੈਗਾ। ਤੁਸੀਂ ਇਹ ਐਵੇਂ ਦਾ ਡਿਜ਼ਾਈਨ, ਠੀਕ ਹੈ, ਕੁਝ ਵੀ ਆਪਣੇ ਅਕੋਰਡਿੰਗ ਵੀ ਬਣਵਾ ਸਕਦੇ ਹੋ, ਤੇ ਕਲਰ ਵਗੈਰਾ ਨੇ ਜਿਹੜੇ ਉਹ ਵੀ ਤੁਸੀਂ ਆਪਣੇ ਅਕੋਰਡਿੰਗ ਲਗਵਾ ਸਕਦੇ ਹੋ, ਠੀਕ ਹੈ ਜੀ। ਤੇ ਕੋਈ ਕਲਰ ਕੁਝ ਵੀ ਆਪਾਂ ਆਪਾਂ ਇੱਦਾਂ ਤੁਸੀਂ ਨੇ ਕੁਝ ਵੀ ਤਿਆਰ ਕਰਵਾਉਣਾ ਹੁੰਦਾ ਤਾਂ ਸਾਰਾ ਕੁਝ ਆਪਣੇ ਕੋਲ ਅਵੇਲੇਬਲ ਹੁੰਦਾਗਾ, ਠੀਕ ਹੈ ਜੀ। ਤੇ ਮਿਲਦੇ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ। ਤੇ ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਹੈ ਜਿਹੜਾ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਫਿਰ ਬਾਅਦ ਚ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.